ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi. ਸਭ ਤੋਂ ਪਹਿਲਾਂ ਸਮੁੱਚੇ ਸੰਸਾਰ ਦੇ ਵਿੱਚ ਵਸਦੇ ਕਿਸਾਨ ਭਰਾਵਾਂ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਕਿਸਾਨ ਦੋਸਤੋ, ਮੈਂ ਖਲੋਤਾ ਹਾਂ ਐਸ ਵੇਲੇ ਮਟਰਾਂ ਦੇ ਖੇਤ ਦੇ ਵਿੱਚ। ਮੇਰੇ ਨਾਲ ਇਹ ਵੀਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਪਿੰਡ ਮੱਲ੍ਹੀਆਂ, ਛੇਵੇਂ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਪਿੰਡ ਮੱਲ੍ਹੀਆਂ ਤੋਂ ਮੇਰੇ ਨਾਲ ਹੈ। ਇਹ ਬਾਈ ਜੀ, ਕਿੰਨੀ ਤਰੀਕ ਦਾ ਕੇਰਿਆ ਮਟਰ ਇਹ?
26, 27।
26, 27 ਤਰੀਕ ਨੂੰ ਕੇਰਿਆ।
ਹਾਂਜੀ।
ਠੀਕ ਆ ਜੀ। ਇਹ ਬੀ ਕਿਹੜਾ ਜੇ?
5911 ਧਾਕੜ।
ਧਾਕੜ 5911।
ਹਾਂਜੀ।
ਵੀਰ ਜੀ, ਮੇਰਾ ਅੱਜ ਮਟਰਾਂ ਦੇ ਵਿੱਚ ਆਉਣ ਦਾ ਮਕਸਦ ਕੀ ਹੈ ਕਿ ਜਿਨ੍ਹਾਂ ਨੇ ਮੀਂਹ ਤੋਂ ਪਹਿਲਾਂ ਦੇ ਮਟਰ ਲਾਏ ਆ ਜਾਂ ਮਟਰ ਲਾਉਣੇ ਆ, ਅੱਗ ਬਹੁਤ ਘੱਟ ਲੱਗੀ ਹੈ, ਵਧੀਆ ਗੱਲ ਹੈ। ਪਰ ਜਿਨ੍ਹਾਂ ਨੇ ਸਬਜ਼ੀ ਲਾਉਣੀ ਆ, ਸਬਜ਼ੀ ਚਾਹੇ ਤੁਸੀਂ ਫਲੀ ਲਾਈ ਆ, ਚਾਹੇ ਤੁਸੀਂ ਮੂਲੀ ਲਾਈ ਆ, ਚਾਹੇ ਤੁਸੀਂ ਗੋਂਗਲੂ ਲਾਈ ਆ, ਚਾਹੇ ਤੁਸੀਂ ਸਰ੍ਹੋਂ ਲਾਈ ਹੈ, ਚਾਹੇ ਤੁਸੀਂ ਮਟਰ ਲਾਏ ਆ, ਚਾਹੇ ਤੁਹਾਡੇ ਕੋਲ ਭਿੰਡੀ ਹੈ, ਇਹਨਾਂ ਸਾਰੀਆਂ ਫਸਲਾਂ ਦੇ ਵਿੱਚ ਜਿੱਥੇ ਜਿੱਥੇ ਤੁਹਾਨੂੰ ਝੋਨੇ ਦੀ ਸਮੱਸਿਆ ਹੈ, ਕੈਮਰਾਮੈਨ ਸਾਹਿਬ ਵਿਖਾ ਲਿਓ।
ਹਾਂਜੀ।
ਜਿੱਦਾਂ ਕਿਸਾਨ ਦੋਸਤੋ ਝੋਨਾ ਉੱਗਿਆ ਹੈ, ਆਹ ਝੋਨਾ ਮਟਰਾਂ ਦੇ ਵਿੱਚ ਉੱਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਰਾਤ ਦਾ ਟੈਂਪਰੇਚਰ 18-20 ਡਿਗਰੀ ਹੈ ਤੇ ਦਿਨ ਦਾ ਟੈਂਪਰੇਚਰ 28 ਤੋਂ 30 ਡਿਗਰੀ ਹੈ।
ਹਾਂਜੀ।
ਮਟਰਾਂ ਨੇ ਲੈਣੇ ਆ ਇਹਨਾਂ ਨੇ ਘੱਟ ਤੋਂ ਘੱਟ 55 ਤੋਂ 60 ਦਿਨ, ਤੇ ਜੇ ਆਪਾਂ ਇਸ ਝੋਨੇ ਨੂੰ ਮਾਰਦੇ ਨਹੀਂ ਤੇ ਇਹ ਐਡਾ ਐਡਾ ਬੂਝਾ ਬਣਾ ਜਾਂਦਾ ਜਿੰਨੇ ਚਿਰ ਨੂੰ ਆਪਣੀ ਤੋੜਨ ਦੀ ਵਾਰੀ ਆਉਂਦੀ ਆ। ਬੜੀ ਖੁਰਾਕ ਖਾਂਦਾ ਹੈ ਤੇ ਸਭ ਤੋਂ ਵੱਡੀ ਗੱਲ ਇਹ 'ਚ ਮੱਛਰ, ਧਮਕੜਾ, ਸੁੰਡੀ, ਕੀੜਾ ਵੱਧ ਰਹਿਣਾ ਤੇ ਇਹਨੇ ਝੋਨੇ ਦੀ ਖੁਰਾਕ ਦਾ ਵੱਡਾ ਹਿੱਸੇਦਾਰ ਬਣ ਜਾਣਾ ਤੇ ਖੁਰਾਕ ਖਾਈ ਜਾਣੀ ਆ ਪੈਲੀ ਦੇ ਵਿੱਚੋਂ ਝੋਨੇ ਨੇ ਮਟਰਾਂ ਦੀ।
ਹਾਂਜੀ।
ਸੋ ਮਟਰ ਬਹੁਤ ਸੋਹਣੇ ਉੱਗੇ, ਕੈਮਰਾਮੈਨ ਸਾਹਿਬ ਵਿਖਾ ਲਿਓ ਹਾਂ ਮਟਰ ਵੀ ਇੱਕ ਵਾਰ ਬਹਿ ਕੇ ਤਸੱਲੀ ਨਾਲ। ਬੰਨੇ ਵਾਲੀਆਂ ਖੇੜਾਂ ਵਾ, ਥੋੜ੍ਹਾ ਸੀਡ ਰੇਟ ਵੀ ਬੰਨੇ ਵਾਲੀਆਂ ਖੇੜਾਂ ਦੇ ਵਿੱਚ ਵੱਧ ਜਾਂਦਾ। ਬੀਜ ਕਿੰਨਾ ਕੇਰਿਆ ਆਪਾਂ, 65 ਕਿ 70?
65 ਕਿਲੋ।
65 ਕਿਲੋ ਹੀ ਹੈ ਤੇ, ਹਨਾ? 65 ਕਿਲੋ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਉੱਗਿਆ। ਜਿੱਥੇ ਕੁ ਅਸੀਂ ਖਲੋਤੇ ਆਂ, ਇੱਥੇ ਥੋੜ੍ਹਾ ਝੋਨਾ ਘੱਟ ਹੈ। ਇਸ ਤੋਂ ਪਿੱਛੇ ਨੂੰ ਜਿਵੇਂ ਜਿਵੇਂ ਆਪਾਂ ਸੜਕ ਵਾਲੀ ਸਾਈਡ ਨੂੰ ਵੱਧਦੇ ਜਾਂਦੇ, ਉਧਰ ਝੋਨਾ ਡਿੱਗਾ ਸੀ ਜਦੋਂ ਵੱਢਿਆ ਤੇ ਉੱਥੇ ਬਹੁਤ ਜ਼ਿਆਦਾ ਝੋਨਾ ਉੱਗਿਆ ਵਾ, ਬਹੁਤ ਜ਼ਿਆਦਾ ਝੋਨਾ ਉੱਗਿਆ। ਸੋ ਕਿਸਾਨ ਦੋਸਤੋ, ਇਸ ਝੋਨੇ ਨੂੰ ਮਾਰਨ ਲਈ ਇੱਕ ਅਡਾਮਾ ਕੰਪਨੀ ਦੀ ਦਵਾਈ ਆਉਂਦੀ ਆ ਏਜ਼ਿਲ। ਅਡਾਮਾ ਕੰਪਨੀ ਦੀ ਦਵਾਈ ਆਉਂਦੀ ਆ ਏਜ਼ਿਲ, ਬਹੁਤ ਸੇਫ ਟੈਕਨੀਕਲ ਹੈ। ਮਟਰ ਦੇ ਵਿੱਚ ਝੋਨਾ ਹੋਵੇ, ਬੀਨਸ ਦੇ ਵਿੱਚ ਝੋਨਾ ਹੋਵੇ, ਜਿਹਨੂੰ ਆਪਾਂ ਹਰੀ ਫਲੀ ਕਹਿ ਦਿੰਦੇ ਆ, ਮੂਲੀ 'ਚ ਝੋਨਾ ਹੋਵੇ, ਗੋਂਗਲੂ 'ਚ ਝੋਨਾ ਹੋਵੇ, ਭਿੰਡੀ 'ਚ ਝੋਨਾ ਹੋਵੇ, ਬੈਂਗਣ 'ਚ ਝੋਨਾ ਹੋਵੇ, ਮਤਲਬ ਇਹਨਾਂ ਸਾਰੀਆਂ ਸਬਜ਼ੀਆਂ ਦੇ ਵਿੱਚੋਂ ਬੜੇ ਸੇਫ ਤਰੀਕੇ ਨਾਲ ਬਿਨਾਂ ਵੈਜੀਟੇਬਲ ਦਾ, ਸਬਜ਼ੀ ਦਾ ਨੁਕਸਾਨ ਕੀਤਿਆਂ ਝੋਨਾ ਮਾਰ ਦਿੰਦੀ। ਪਰ ਇਸ ਵੇਲੇ ਆਪਣੀ ਮੇਜਰ ਕ੍ਰੌਪ ਹੈਗੀ ਆ ਮਟਰ। ਸਿਰਫ 200 ml ਦੀ ਡੋਜ਼ ਪਾਉਣੀ ਹੈ ਤੇ 125 ਲੀਟਰ ਤੁਸੀਂ ਪਾਣੀ ਲਾਉਣਾ, ਬਿਲਕੁਲ ਬਰੀਕ ਫੁਹਾਰਾ ਧੁੰਦ ਬਣਾ ਕੇ। ਜਿੰਨਾ ਬਰੀਕ ਫੁਹਾਰਾ ਸੁੱਟੋਗੇ, ਓਨਾ ਹੀ ਚੰਗਾ। ਤੇ ਸਕਸੈਸ ਰੇਟ ਇਹਦਾ ਹੈਗਾ ਜੇ 95% ਦੇ ਨੇੜੇ ਤੇੜੇ। ਜਿਹੜੇ ਕਿੱਲੇ ਦੇ ਵਿੱਚ ਤੁਸੀਂ ਸਪਰੇਅ ਕਰਤੀ, ਉਸ ਖੇਤ ਦੇ ਵਿੱਚ 95 ਪੈਸੇ ਦੇ ਲਗਭਗ ਝੋਨਾ ਮਰ ਜਾਂਦਾ। 100 ਪੈਸੇ ਤੇ ਪਰਮੇਸ਼ਰ ਹੀ ਹੁੰਦਾ, ਰੱਬ ਹੀ ਹੁੰਦਾ। 95% ਵੀ ਇਸ ਖੇਤ ਦੇ ਵਿੱਚੋਂ ਝੋਨਾ ਮਰ ਜੇ ਤੇ ਮਟਰ ਛਾਲਾਂ ਮਾਰਦੇ।
ਬਾਹਰ ਆਈ ਜਾਣੇ ਆ। ਸੋ ਐਸ ਮਟਰ ਨੂੰ ਅੱਜ ਵੀਰ ਅੱਧੀ ਕੁ ਬੋਰੀ ਯੂਰੀਆ ਦੇ ਨਾਲ ਜ਼ਿੰਕ ਤੇ ਸਲਫਰ ਦਾ ਛੱਟਾ ਮਰਾ ਰਿਹਾ, ਕਿਉਂਕਿ ਸਿੱਲ ਜ਼ਿਆਦੀ ਆ, ਖੇੜਾਂ ਨੇ ਕਰੜ ਮਾਰ ਜਾਣੀ ਆ। ਉਹ ਮੁੰਡੇ ਪਿੱਛੇ ਵੇਖਦੇ ਲਵ?
ਹਾਂਜੀ।
ਛੱਟਾ ਮਾਰਨ ਡਏ ਆ। ਤੇ ਪਰਸੋਂ ਜਾਂ ਚੌਥ ਤਾਈਂ, ਚੌਥੇ ਪੰਜਵੇਂ ਦਿਨ ਤਾਈਂ ਜਿੱਦਣ ਇਹਦੇ ਵਿੱਚ ਪੈਰ ਧਰਾਵਾ ਆ ਗਿਆ, ਹੁਣ ਤੇ ਅਸੀਂ ਚਿੱਕੜ 'ਚ ਖਲੋਤੇ, ਮੈਂ ਖੇਲ ਤੇ ਖਲੋਤਾ ਕਿਉਂਕਿ ਮੈਂ ਸ਼ੂਜ਼ ਪਾਏ ਕਿਤੇ ਜਾਣਾ, ਤੇ ਦੋਵੇਂ ਵੀਰ ਕੈਮਰਾਮੈਨ ਤੇ ਮੇਰਾ ਭਰਾ ਖੇਤ ਵਾਲਾ ਚਿੱਕੜ 'ਚ ਖਲੋਤੇ ਆ। ਜਿੱਦਣ ਇਹ ਪੈਲੀ ਵੱਤਰ ਆ ਗਈ, ਆਪਾਂ 200 ml ਦੀ ਡੋਜ਼ ਤੇ ਇਹਦੇ ਵਿੱਚ ਅਡਾਮਾ ਦੀ ਏਜ਼ਲ ਕਰਕੇ ਇਸ ਝੋਨੇ ਨੂੰ ਮਾਰਨਾ ਹੈ ਸਭ ਤੋਂ ਅਗੇਤਾ। ਤੇ ਫਿਰ ਜਦੋਂ ਝੋਨਾ 10ਵੇਂ 12ਵੇਂ ਦਿਨ ਤੱਕ ਇਹ ਮਰ ਜਾਏਗਾ, ਤੁਹਾਨੂੰ ਫਿਰ ਇਹਦੀ ਵੀਡੀਓ ਪਾਵਾਂਗੇ। ਮਟਰਾਂ ਨਾਲ ਸੰਬੰਧਿਤ, ਫਲੀ ਨਾਲ ਸੰਬੰਧਿਤ, ਗੰਦ ਦੀ ਤੁਹਾਡੀ ਕੋਈ ਵੀ ਸਮੱਸਿਆ ਹੋਵੇ, ਕਿਸੇ ਪ੍ਰਕਾਰ ਦਾ ਤੁਹਾਡੇ ਖੇਤਾਂ ਦੇ ਵਿੱਚ ਕੋਈ ਸਬਜ਼ੀ ਦੇ ਵਿੱਚ ਗੰਦ ਹੁੰਦਾ, ਤੁਸੀਂ ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਦੋਸਤੋ, ਮੇਰੇ ਚੈਨਲ ਦੀਆਂ ਖੇਤੀ ਨਾਲ ਸੰਬੰਧਿਤ ਵੀਡੀਓ ਅੱਗੇ ਆਪਣੇ ਸਰਕਲ ਦੇ ਵਿੱਚ ਕਿਸਾਨ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।